ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel brother dairy farm 'ਚ। ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਰਾਮੂਵਾਲਾ, ਜ਼ਿਲ੍ਹਾ ਬਾਈ ਨੂੰ ਬਠਿੰਡਾ ਪੈ ਜਾਂਦਾ। ਤੇ ਅੱਜ ਦੀ ਵੀਡੀਓ 'ਚ ਆ ਸਾਹਮਣੇ ਤੁਸੀਂ ਵੈੜ ਦੇਖ ਰਹੇ ਆ, ਇਹ ਵਿਕਾਊ ਆ। ਤੇ ਬਾਕੀ ਪ੍ਰੋਪਰ ਡਿਟੇਲ ਆ ਜਿਹੜੀ ਉਹ ਆਪਾਂ ਬਾਈ ਤੋਂ ਲੈ ਲੈਂਦੇ ਆ, ਕਿੰਨੇ ਕੁ ਦਿਨ ਲੈਂਦੀ ਆ ਇਹ, ਕਿੰਨੇ ਟਾਈਮ ਦੀ ਕੱਚੀ ਆ, ਕਿੰਨਾ ਕੁ ਦੁੱਧ ਦਿੱਤਾ ਪਿਛਲੇ ਸੂਏ ਨੇ ਤੇ ਕਿਹੜਾ ਇਹਦੇ ਸੀਮਨ ਲੱਗਿਆ ਵਾ। ਤੇ ਆਓ ਆਪਾਂ ਕਰਦੇ ਆਂ ਗੱਲਬਾਤ। ਸਤਿ ਸ੍ਰੀ ਅਕਾਲ ਬਾਈ। ਤੇ ਬਾਈ, ਘਰ ਦੀ ਆ ਵੈੜ ਆਪਣੇ?
ਘਰ ਦੀ ਆ ਵੀਰੇ, ਘਰ ਦੀ।
ਠੀਕ ਹੈ। ਕਿਹੜਾ ਸੂਆ ਸੂਣਾ ਇਹਨੇ?
ਇਹ ਤੀਜਾ ਸੂਆ ਸੂਣਾ ਹੈ।
ਤੀਜਾ ਸੂਆ, ਠੀਕ ਹੈ ਜੀ। ਤੇ ਦੁੱਧ ਕਿੰਨਾ ਕੁ ਦਿੱਤਾ ਪਿਛਲੇ ਸੂਏ?
ਦੁੱਧ ਇਹਨੇ 28 ਲੀਟਰ ਦਿੱਤਾ ਪਿਆ ਸੀ।
28 ਲੀਟਰ, ਠੀਕ ਹੈ ਜੀ। ਤੇ ਹੁਣ ਇਹ ਗੱਭਣ ਕਿਹੜੇ ਸਾਹਣ ਤੋਂ ਆ?
ਇਹ ਮੈਸੀ ਤੋਂ ਆ।
ਠੀਕ ਹੈ, ਮੈਸੀ ਦਾ ਇਹਦੇ ਸੀਮਨ ਲੱਗਿਆ। ਕਿੰਨੇ ਕੁ ਦਿਨਾਂ ਦੀ ਕੱਚੀ ਹੈ ਜੀ?
ਇਹ ਬਸ 5-4 ਦਿਨ ਲੈਂਦੀ ਹੈ।
ਠੀਕ ਹੈ ਜੀ। ਦੇਖ ਸਕਦੇ ਆ ਦੋਸਤੋ, ਪੰਜਾਂ ਚਾਰਾਂ ਦਿਨਾਂ ਦੀ ਕੱਚੀ ਆ, ਮੈਸੀ ਦਾ ਇਹਦੇ ਸੀਮਨ ਲੱਗਿਆ ਵਾ, ਬਹੁਤ ਚੰਗਾ ਬੁੱਲ ਆ। ਤੇ ਬਾਕੀ ਤੁਹਾਨੂੰ ਤੋਰ ਤੂਰ ਇਹਦੀ ਕਰਾ ਦਿੰਨੇ ਆ ਚੈੱਕ। ਬਾਕੀ ਥਣ ਦੇਖ ਸਕਦੇ ਆ ਤੁਸੀਂ, ਹੱਥੀਂ ਚਵਾਈ ਵਾਲਾ, ਮੁੱਠੀ ਵਾਲਾ ਥਣ ਆ, ਮੋਟੇ ਮੋਟੇ ਥਣ ਆ। ਬਾਕੀ ਲੇਵੇ ਦੀ ਬਣਤਰ ਬਹੁਤ ਸੋਹਣੀ ਆ, ਸੰਭੀ ਪਲੀ ਬਹੁਤ ਚੰਗੀ ਆ। ਤੋਰੀਂ ਬਾਈ। ਦੇਖ ਸਕਦੇ ਆ ਦੋਸਤੋ, ਜਾਨ ਚ ਆ ਵੈੜ, ਜਿੱਧਰ ਨੂੰ ਜਾਂਦੀ ਮਰਜ਼ੀ ਨਾਲ ਹੀ ਜਾਂਦੀ ਆ। ਬਾਕੀ ਬਾਈ ਦੀਆਂ ਖੁੱਲੀਆਂ ਹੁੰਦੀਆਂ, ਤਾਂ ਕਰਕੇ ਜਿਹੜਾ ਇਹ ਵੀ ਊਂ ਤੁਰਦੀ ਘੱਟ ਆ। ਬਾਕੀ ਥਣ ਥੁਣ ਤੁਸੀਂ ਦੇਖ ਸਕਦੇ ਆ ਵੈੜ ਦਾ, ਬਹੁਤ ਜ਼ਬਰਦਸਤ ਹਵਾਨੇ ਦੀ ਆ। ਬਾਕੀ 28 ਕਿਲੋ ਦੁੱਧ ਬਾਈ ਨੇ ਦੱਸਿਆ ਪਿਛਲੇ ਸੂਏ ਦਿੱਤਾ, ਤੇ ਏਡੀ ਵੈੜ ਨੇ ਦਿੱਤਾ ਵੀ ਹੋਊਗਾ, ਇਹਦੇ 'ਚ ਕੋਈ ਸ਼ੱਕ ਨਹੀਂ। ਤੇ ਬਾਕੀ ਊਂ ਦੋਸਤੋ ਸੌਖੀ ਆ ਵੈੜ, ਹਲੇ ਦਿਨ ਕੱਢਦੀ ਆ। ਦੇਖ ਸਕਦੇ ਆ ਦੋਸਤੋ, ਬਾਕੀ ਜਿਹੜੀ ਅਡਰ ਦੀ ਕੁਆਲਿਟੀ ਆ ਉਹ ਬਹੁਤ ਵਧੀਆ। ਤੇ ਬਾਕੀ ਆਪਾਂ ਪੁੱਛ ਲੈਂਦੇ ਆ ਬਾਈ ਨੂੰ ਕੀ ਇਹਦਾ ਰੇਟ ਕਰਦੇ ਆ। ਤੇ ਬਾਈ, ਕੀ ਮੁੱਲ ਹੈ ਇਹਦਾ?
ਇਹ 1.30 ਆ ਵੀਰੇ।
ਠੀਕ ਹੈ ਜੀ, 1,30,000 ਤੇ ਵਿੱਚੋਂ ਮਾਣ ਤਾਣ ਹੋ ਜੂ? ਠੀਕ ਹੈ ਜੀ। ਦੇਖ ਸਕਦੇ ਆ ਦੋਸਤੋ, 1,30,000 ਮੁੱਲ ਆ ਤੇ ਵਿੱਚੋਂ ਮਾਣ ਤਾਣ ਹੋ ਜੂਗਾ। ਤੇ ਫੋਨ ਨੰਬਰ ਬਾਈ ਬੋਲ ਦੀਂ।
98777।
98777।
08707।
08707, 98777 08707, ਇਹ ਬਾਈ ਦਾ ਕੰਟੈਕਟ ਨੰਬਰ ਆ। ਜਿਹਨੂੰ ਵੀ ਬਾਈ ਚੰਗੀ ਲੱਗੇ ਵੈੜ, ਜਰੂਰ ਕੰਟੈਕਟ ਕਰਿਓ। ਚੰਗੀ ਵੈੜ ਆ, ਘਰੇਲੂ ਵੈੜ ਆ। ਬਾਕੀ ਬਾਈ ਕੋਲੇ ਹੋਰ ਵੀ ਪਸ਼ੂ ਰੱਖੇ ਹੋਏ, ਦੇਖ ਸਕਦੇ ਆ, ਖੁੱਲੀਆਂ ਹੀ ਹੁੰਦੀਆਂ ਗਾਵਾਂ। ਤੇ ਆਹ ਦੇਖ ਸਕਦੇ ਆ। ਬਾਕੀ ਵੀਡੀਓ ਵੇਖਣ ਵਾਸਤੇ ਬਹੁਤ ਬਹੁਤ ਧੰਨਵਾਦ।